ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਸੋ ਦੋਸਤੋ, ਅੱਜ ਨਾ ਆਪਾਂ ਇੱਕ ਬਾਈ ਦੇ ਫਾਰਮ ਤੇ ਆਏ ਸੀਗੇ ਤੇ ਬਾਈ ਦੇ ਫਾਰਮ ਤੇ ਨਾ ਆਪਾਂ ਨੂੰ ਅੱਜ ਇੱਕ ਬਹੁਤ ਵਧੀਆ ਚੀਜ਼ ਦੇਖਣ ਨੂੰ ਮਿਲੀ, ਜੋ ਕਿ ਆਪਾਂ ਨੂੰ ਨਾ ਕਦੀ ਕਦੀ ਦੇਖਣ ਨੂੰ ਮਿਲਦੀ, ਜ਼ਿਆਦਾ ਲੋਕ ਆਪਾਂ ਇਸ ਤਰ੍ਹਾਂ ਦੀ ਚੀਜ਼ ਨਹੀਂ ਦੇਖੀ ਕਦੀ। ਸੋ ਬਾਈ ਨੇ ਨਾ ਇੱਕ ਖੁਰਲੀ ਬਣਾਈ ਹੋਈ ਹੈ। ਖੁਰਲੀ ਦੇ ਵਿੱਚ ਆਪਾਂ ਦੇਖੋ ਵੀ ਟੈਲਾਂ ਲਾਈਆਂ ਹੋਈਆਂ ਬਾਈ ਨੇ। ਸੋ ਬਾਈ ਦਾ ਹੱਲੇ ਕੰਮ ਸ਼ੁਰੂਆਤੀ ਦੌਰ ਤੇ ਕੰਮ ਹੈ ਫਾਰਮ ਦਾ, ਤੇ ਬਾਈ ਨੇ ਬਹੁਤ ਵਧੀਆ ਫਾਰਮ ਮੇਨਟੇਨ ਕੀਤਾ ਆ। ਪਰ ਆ ਜਿਹੜੀ ਖੁਰਲੀ ਦੇ ਵਿੱਚ ਟੈਲਾਂ ਲਾਈਆਂ, ਤੇ ਇਹ ਟੈਲਾਂ ਨੂੰ ਅਸੀਂ ਵੀ ਅੱਜ ਤਕਰੀਬਨ ਚਲੋ ਆਪਾਂ ਪਹਿਲਾਂ ਕਵਰ ਕੀਤਾ ਆ, ਪਰ ਇਹ ਜ਼ਿਆਦਾ ਅੱਜ ਆਪਾਂ ਬਾਈ ਦੱਸਣਗੇ ਕਿ ਇਹਦਾ ਫਾਇਦਾ ਕੀ ਹੈ। ਸੋ ਆਪਾਂ ਬਾਈ ਨਾਲ ਗੱਲਬਾਤ ਕਰਦੇ ਆਂ, ਬਾਈ ਆਪਾਂ ਨੂੰ ਦੱਸਣਗੇ ਕਿ ਇਹ ਟੈਲਾਂ ਇਹਨਾਂ ਨੇ ਕਿਸ ਵਾਸਤੇ ਲਾਈਆਂ, ਇਹਦਾ ਫਾਇਦਾ ਕੀ ਹੈ। ਸੋ ਬਾਕੀ ਬਾਈ ਨਾਲ ਆਪਾਂ ਗੱਲ ਕਰਦੇ ਆਂ, ਬਾਈ ਦੱਸਣਗੇ ਆਪਾਂ ਨੂੰ। ਸੋ ਬਾਈ, ਸਭ ਨਾਲੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪਹਿਲਾਂ ਸਾਰਿਆਂ ਨੂੰ। ਤੇ ਇਹ ਵੀਰੇ ਆਪਾਂ ਟਾਈਲਾਂ ਲਾਈਆਂ ਸੀਗੀਆਂ ਕਿ ਇੱਕ ਤਾਂ ਖਰਾਣੀ ਸਾਫ਼ ਰਹੇ, ਕਿ ਖਰਾਣੀ ਆਪਾਂ ਚੰਗੀ ਤਰ੍ਹਾਂ ਸਾਫ਼ ਕਰਦੇ ਰਹੀਏ, ਕਿ ਜ਼ਿਆਦਾ ਵਿੱਚ ਗੰਦ ਨਾ ਜੰਮੇ।
ਅੱਛਾ ਜੀ।
ਜਦੋਂ ਫੀਡ ਪਾਉਂਦੇ ਆ ਤਾਂ ਫੀਡ ਵੀ ਕਈ ਵਾਰ ਆਪਾਂ ਦੇਖਦੇ ਆ ਸਲਾਬ ਆ ਜਾਂਦੀ, ਜੰਮ ਜਾਂਦੀ ਆ, ਤੇ ਉਹਦੇ ਕਰਕੇ ਇੱਕ ਪੂਰੀ ਖਰਾਣੀ ਇੱਕ ਆਪਾਂ ਸਾਫ਼ ਕਰ ਸਕਦੇ ਆ ਵਧੀਆ।
ਠੀਕ ਹੈ, ਠੀਕ ਹੈ।
ਫਿਰ ਇਹਨਾਂ ਜਦੋਂ ਆਪਾਂ ਇੱਕ ਦੋ ਤਿੰਨ ਦਿਨ ਹੋ ਜਾਂਦੇ ਆ, ਫਿਰ ਇਹਨੂੰ ਕੱਪੜਾ ਮਾਰ ਕੇ ਜੇ ਸਰਫ ਮਾਰ ਕੇ ਆਪਾਂ ਸਾਫ਼ ਕਰ ਲਈਦਾ ਚੰਗੀ ਤਰ੍ਹਾਂ।
ਅੱਛਾ ਬਾਈ, ਇਹਦੀ ਸਫਾਈ ਕਰਨੀ ਵੀ ਬਹੁਤ ਸੌਖੀ ਹੁੰਦੀ ਹੋਊਗੀ?
ਹਾਂ, ਸਫਾਈ ਕਰਨੀ ਬਹੁਤ ਸੌਖੀ ਆ, ਆਪਾਂ ਇਹਨੂੰ ਕੱਪੜਾ ਮਾਰ ਦਈਦਾ, ਹਰ ਤੀਜੇ ਦਿਨ ਬਾਅਦ ਇਹਨੂੰ ਸਫਾਈ ਕਰੀਦੀ ਹੈ।
ਅੱਛਾ ਬਾਈ, ਜਦੋਂ ਤੁਸੀਂ ਪਸ਼ੂ ਨੂੰ ਇਹਦੇ ਵਿੱਚ ਦਾਣਾ ਦੂਣਾ ਪਾਉਂਦੇ ਹੋ ਤਾਂ ਇਹਦੇ ਵਿੱਚ ਪਸ਼ੂ ਨੂੰ ਕੋਈ ਖਾਣ 'ਚ ਜਾਂ ਕਿਸੇ ਤਰ੍ਹਾਂ ਦੀ ਖਾਣ 'ਚ ਨਹੀਂ ਦਿੱਕਤ ਮਨਾਉਂਦੇ?
ਨਹੀਂ, ਕੋਈ ਕੋਈ ਦਿੱਕਤ ਨਹੀਂ ਆਉਂਦੀ।
ਅੱਛਾ, ਕੋਈ ਦਿੱਕਤ ਨਹੀਂ, ਮਤਲਬ ਕਿ ਜੇ ਤੁਸੀਂ ਦਾਣਾ ਚਾਰਾ ਪਾਇਆ ਤਾਂ ਉਹ ਤਿਲਕ ਕੇ ਆਪੇ ਹੀ ਇੱਧਰ ਨੂੰ ਪਸ਼ੂ ਦੇ ਮੂੰਹ ਵੱਲ ਹੋ ਜਾਂਦਾ।
ਹਾਂਜੀ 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 ਇੱਕ ਪਸ਼ੂ ਬਹੁਤ ਸ਼ੌਂਕ ਨਾਲ ਖਾਂਦਾ ਹੈ।
ਠੀਕ ਹੈ ਬਾਈ।
ਹਾਂਜੀ
ਅੱਛਾ, ਨਹੀਂ ਵੈਸੇ ਤੁਸੀਂ ਇਹ ਕਿੱਥੋਂ ਤੁਹਾਨੂੰ ਇਹੋ ਜਿਹਾ ਪਤਾ ਲੱਗਿਆ ਕਿ, ਕਿਉਂਕਿ ਲੋਕਾਂ ਦੇ ਘਰੇ ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿ ਸਿੰਪਲ ਖੁਰਲੀਆਂ ਬਣੀਆਂ ਹੁੰਦੀਆਂ, ਇਹ ਤੁਸੀਂ ਖੁਰਲੀ ਤੁਹਾਨੂੰ ਇਸ ਤਰ੍ਹਾਂ ਦੀ ਬਣਾਉਣ ਦੀ ਕਿੱਥੋਂ ਆਈਡੀਆ ਆਇਆ ਕਿ ਮੈਂ ਇਸ ਤਰ੍ਹਾਂ ਦੀ ਖੁਰਲੀ ਤਿਆਰ ਕਰਾਂ?
ਹਾਂਜੀ ਹਾਂਜੀ ਹਾਂਜੀ। ਇਹ ਵੀਰੇ ਮੈਂ ਵਿਰਕ dairy farm ਤੇ ਗਿਆ ਸੀਗਾ, ਤੇ ਇਹ ਰੋਹੀ ਵਾਲੇ ਪਿੰਡ ਹੈਗਾ ਵਿਰਕ dairy farm.
ਅੱਛਾ ਜੀ, ਕਿੱਥੇ ਫਾਰਮ ਹੈ ਇਹ? ਅੱਛਾ ਜੀ,
ਮੈਂ ਉੱਥੇ ਵਿਜ਼ਿਟ ਕਰਿਆ ਸੀ, ਉੱਥੇ ਦੇਖ ਕੇ ਆਇਆ ਸੀਗਾ, ਤਾਂ ਫਿਰ ਉਸ ਤੋਂ ਬਾਅਦ ਮੈਨੂੰ ਉੱਥੋਂ ਦੇਖ ਕੇ ਮੈਂ ਇਹ ਸੋਚਿਆ ਕਿ ਮੈਂ ਇੱਦਾਂ ਟਾਈਲਾਂ ਲਗਾ ਕੇ ਇੱਦਾਂ ਦੀ ਕਰਾਂਗਾ।
ਠੀਕ ਹੈ ਬਾਈ, ਠੀਕ ਹੈ। ਤੇ ਬਾਈ ਵੈਸੇ ਜੇ ਦੇਖਿਆ ਜਾਵੇ ਇਹਦੇ ਨਾਲ ਕੋਈ ਸਲਾਬ ਸਲੂਬ ਜਾਂ ਕਿਸੇ ਤਰ੍ਹਾਂ ਦਾ?
ਕੁਝ ਵੀ ਨਹੀਂ, ਕੁਝ ਵੀ ਨਹੀਂ, ਹਰ ਤੀਜੇ ਦਿਨ ਅਸੀਂ ਸਾਫ਼ ਕਰਦੇ ਹਾਂ ਕੱਪੜਾ ਮਾਰ ਕੇ ਇਹਨੂੰ ਚੰਗੀ ਤਰ੍ਹਾਂ ਗਿੱਲੇ ਪਾਣੀ ਨਾਲ।
ਅੱਛਾ, ਤੇ ਬਾਈ ਇਹਦੇ ਵਿੱਚ ਮੰਨ ਲਓ ਜੇ ਆਪਾਂ ਪਾਣੀ ਨਾਲ ਧੋਨੇ ਆ ਤਾਂ ਫਿਰ ਪਾਣੀ ਨਾਲ ਤਾਂ ਕੋਈ ਦਿੱਕਤ ਨਹੀਂ ਗੀ ਇਹਨੂੰ?
ਨਹੀਂ ਨਹੀਂ, ਕੋਈ ਪੰਜ ਮਿੰਟੇ ਪਾਣੀ ਸਾਰਾ ਸਾਫ਼ ਹੋ ਜਾਂਦਾ, ਸੁੱਕਾ ਕੱਪੜਾ ਮਾਰੋ, ਪਾਣੀ ਸਾਫ਼।
ਅੱਛਾ। ਸੋ ਬਾਈ ਜੀ, ਆਹ ਬਾਈ ਸੀਗੇ ਆਪਣੇ, ਇਹਨਾਂ ਨੇ ਤੁਸੀਂ ਦੇਖਿਆ ਹੀ ਹੈ, ਇਹਨਾਂ ਨੇ ਨਾ ਫਾਰਮ ਹੱਲੇ ਨਵਾਂ ਨਵਾਂ ਫਾਰਮ ਕੀਤਾ ਬਾਈ ਨਾ, ਹੁਣ ਸਟਾਰਟਿੰਗ ਦੌਰ ਤੇ ਆ, ਤੇ ਬਾਈ ਨੇ ਆਪਾਂ ਦੇਖਦੇ ਨਾਲ ਗੋਟਸ ਫਾਰਮ ਵੀ ਸ਼ੁਰੂ ਕੀਤਾ ਆ, ਤੇ ਬਾਈ ਹੱਲੇ ਕੰਮ ਹੋਰ ਵਧਾ ਰਹੇ ਆ। ਸੋ ਬਾਈ ਦੀ ਸੋਚ ਹੈ ਕਿ ਇੱਕ ਪਾਸੇ ਦੇਖੋ ਤੁਸੀਂ ਗਾਵਾਂ ਅਲੱਗ ਬੰਨੀਆਂ ਬਾਈ ਨੇ ਤੇ ਮੱਝਾਂ ਆਪਦੀਆਂ ਅਲੱਗ ਬੰਨੀਆਂ ਹੋਈਆਂ। ਸੋ ਹਰੇਕ ਬੰਦੇ ਦਾ ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਹਰੇਕ ਬੰਦੇ ਦਾ ਆਪਦਾ ਆਪਦਾ ਵੱਖਰਾ ਹੁੰਦਾ। ਤੇ ਬਾਈ ਦੇ ਘਰੇ ਮੈਂ ਜਦ ਆਇਆ ਨਾ, ਤੇ ਬਾਈ ਦੇ ਘਰੇ ਮੈਨੂੰ ਇੱਕ ਆਹ ਚੀਜ਼ ਬਹੁਤ ਵਧੀਆ ਲੱਗੀ ਮਿੱਤਰੋ। ਤੁਸੀਂ ਵੀ ਆਹ ਚੀਜ਼ ਤੁਸੀਂ ਦੇਖੋ ਕਿ ਕਿੱਡੇ ਵਧੀਆ ਸਿਸਟਮ ਨਾਲ ਲਾਇਆ। ਹਾਲਾਂਕਿ ਇਹਦੇ ਵਿੱਚ ਕੋਈ ਜ਼ਿਆਦਾ ਤਕਨੀਕੀ ਜਾਂ ਜ਼ਿਆਦਾ ਮਤਲਬ ਕਿ ਇਹਦੇ ਵਿੱਚ ਦੇਖੋ ਕੋਈ ਦਿਮਾਗ ਵਾਲੀ ਖੇਡ ਨਹੀਂ ਹੈਗੀ, ਪਰ ਬਾਈ ਨੇ ਸਿਸਟਮ ਦੇਖੋ ਕੀ ਲਾਇਆ ਕਿ ਉੱਤੇ ਤੁਸੀਂ ਦੇਖੋ ਕਿ ਆਪਣੇ ਘਰ ਵਾਲੀ ਟੈਂਕੀ ਪਈ ਹੈ, ਜਦੋਂ ਪਾਣੀ ਭਰੀ ਜਾਂਦਾ ਆਪਣਾ ਪਾਣੀ ਹਮੇਸ਼ਾ ਵੇਸਟ ਹੁੰਦਾ ਜਾਂ ਆਪਣਾ ਗਿੱਲਾਪਨ ਬਹੁਤ ਹੋ ਜਾਂਦਾ ਵਿਹੜੇ 'ਚ। ਸੋ ਬਾਈ ਨੇ ਇੱਕ ਇਹੋ ਜਿਹੀ ਸਕੀਮ ਲਾਈ ਕਿ ਉੱਤੋਂ ਪਾਣੀ ਵੇਸਟੇਜ ਬਾਹਰ ਆਉਂਦਾ, ਥੱਲੇ ਖੁਰਲੀ ਬਣਾਈ ਹੋਈ ਹੈ ਜਿੱਧਰਲੇ ਪਾਸੇ ਬਾਈ ਦਾ ਫਾਰਮ ਹੈ, ਵੇਸਟੇਜ ਪਾਣੀ ਸਿੱਧਾ ਆ ਕੇ ਡਿੱਗਦਾ ਜਿੱਥੇ ਆਪਾਂ ਪਸ਼ੂਆਂ ਨੂੰ ਪਾਣੀ ਪਿਆਉਂਦੇ ਜਾਂ ਪਾਣੀ ਥਾਂ ਦੀ ਛੱਡੀ ਹੁੰਦੀ ਹੈ, ਉੱਥੇ ਖੁਰਲੀ ਬਣਾਈ ਹੈ। ਸੋ ਵੇਸਟ ਪਾਣੀ ਵੀ ਬਾਈ ਜਿਹੜਾ ਬਹੁਤ ਵਧੀਆ ਯੂਜ਼ ਕਰ ਰਿਹਾ, ਨਾਲੇ ਪਾਣੀ ਦੀ ਬੱਚਤ ਹੈ।
ਸੋ ਐਦਾਂ ਦੇ ਹੀ ਆਈਡੀਆ ਬਾਈ ਤੁਹਾਨੂੰ ਅਸੀਂ ਦਿੰਦੇ ਰਹਿੰਦੇ ਹਾਂ, ਨਵੇਂ ਨਵੇਂ ਲੋਕ ਨਾਲ ਮਿਲਾਉਂਦੇ ਰਹਿੰਦੇ ਹਾਂ। ਤਾਂ ਐਦਾਂ ਹੀ ਆਪਣੇ ਨਾਲ ਜੁੜੇ ਰਹੋ, ਬਾਕੀ ਤੁਹਾਨੂੰ ਹੋਰ ਅੱਗੇ ਦੀਆਂ ਇਨਫੋਰਮੇਸ਼ਨਾਂ ਦਿੰਦੇ ਰਵਾਂਗੇ। ਸੋ ਫਾਰਮ ਨਾਲ ਆਪਾਂ ਕਿਵੇਂ ਕਾਮਯਾਬ ਹੋਣਾ, ਕਿਵੇਂ ਕਰਨਾ, ਸਾਰਾ ਕੁਝ ਤੁਹਾਨੂੰ ਇਨਫੋਰਮੇਸ਼ਨ ਦਿਆਂਗੇ। ਠੀਕ ਆ ਬਾਈ ਜੀ, ਸਤਿ ਸ਼੍ਰੀ ਅਕਾਲ, ਦੁਬਾਰਾ ਮਿਲਦੇ ਹਾਂ ਨਵੀਂ ਵੀਡੀਓ ਨਾਲ।